ਸਵਾਗਤ ਹੈ ਜੀ ਤੁਹਾਡਾ Astrologer Pamma Chahal channel ਤੇ। ਸੋ ਅੱਜ ਦਾ ਜਿਹੜਾ ਇਹ 108 ਮਣਕੇ ਦੀ ਅਠੋਤਰੀ ਮਾਲਾ ਦਾ ਗਿਆਨ ਆ, 108 ਮਣਕੇ ਦੀ ਮਾਲਾ ਹੀ ਕਿਉਂ ਬਣੀ ਹੈ? ਗ੍ਰਹਿਾਂ ਤੇ ਰਾਸ਼ੀਆਂ ਦਾ ਮੇਲ ਹੈਗਾ, ਜਿਵੇਂ ਕਿ 9 ਗ੍ਰਹਿ ਬ੍ਰਹਸਪਤੀ, ਸੂਰਜ, ਮੰਗਲ, ਚੰਦਰ, ਸ਼ੁੱਕਰ, ਬੁੱਧ, ਸ਼ਨੀ, ਰਾਹੂ, ਕੇਤੂ। ਇਹ 9 ਗ੍ਰਹਿ ਹੋ ਗਏ ਤੇ ਰਾਸ਼ੀਆਂ 12 ਹੋ ਗਈਆਂ। ਮੇਖ, ਬ੍ਰਿਖ, ਮਿਥੁਨ, ਕਰਕ, ਸਿੰਘ, ਕੰਨਿਆ, ਤੁਲਾ, ਬ੍ਰਿਸ਼ਚਕ, ਧਨ, ਮਕਰ, ਕੁੰਭ, ਮੀਨ। ਜਿਵੇਂ ਕਿ 9 ਗ੍ਰਹਿ ਹੋ ਗਏ, ਜਰਬ ਰਾਸ਼ੀਆਂ 12 ਹੋ ਗਈਆਂ। ਰਾਸ਼ੀਆਂ ਨੂੰ 9 ਗ੍ਰਹਿਾਂ ਦੇ ਨਾਲ ਜਰਬ ਦੇਣ ਨਾਲ ਬਾਹਰੋਂ ਨਇਆ 108 ਮਣਕੇ ਦੀ ਠੋਤਰੀ ਮਾਲਾ ਦਾ ਗਿਆਨ, ਜਿਹੜਾ ਰਿਸ਼ੀਆਂ ਮੁਨੀਆਂ ਨੇ ਇਸ ਮਾਲਾ ਦਾ ਜਾਪ ਤੇ ਰਿੱਧੀ ਸਿੱਧੀ ਕੀਤੀ ਆ। ਇਹਨਾਂ ਗ੍ਰਹਿਾਂ 9 ਗ੍ਰਹਿਾਂ ਦੇ ਵਿੱਚੋਂ 2 ਗ੍ਰਹਿ ਕੱਢ ਦਿਓ, ਰਾਹੂ ਤੇ ਕੇਤੂ, ਜਿਹੜਾ ਕਿ ਪਾਪ ਤੇ ਹੰਕਾਰ ਆ। ਫਿਰ ਬਚਦੇ ਗ੍ਰਹਿ ਬ੍ਰਹਸਪਤੀ, ਸੂਰਜ, ਮੰਗਲ, ਚੰਦਰ, ਸ਼ੁੱਕਰ, ਬੁੱਧ ਤੇ ਸ਼ਨੀ। ਇਹ 7 ਗ੍ਰਹਿ ਬਚ ਗਏ। ਰਾਹੂ ਤੇ ਕੇਤੂ ਇਹ ਪਾਪ ਆ, ਕਿਉਂਕਿ ਦੋ ਤਰ੍ਹਾਂ ਦੀ ਮੌਤ ਮਰਦਾ ਬੰਦਾ, ਇੱਕ ਰਾਹੂ ਦੀ, ਇੱਕ ਕੇਤੂ ਦੀ ਮੌਤ ਮਰਦਾ ਆ। ਰਾਹੂ ਦੀ ਮੌਤ ਆ ਯਕਦਮ ਮਰ ਜਾਣਾ ਤੇ ਕੇਤੂ ਦੀ ਮੌਤ ਆ ਮੰਜੀ ਤੇ ਤੜਫ ਕੇ ਮਰਨਾ। ਕਿਉਂਕਿ ਇਹ ਦੋਨੇ ਗ੍ਰਹਿਣ ਰਾਹੂ ਤੇ ਕੇਤੂ ਜਿਹੜੇ ਆ, ਸੂਰਜ ਨੂੰ ਰਾਹੂ ਗ੍ਰਹਿਣ ਲਾਉਂਦਾ ਆ ਤੇ ਚੰਦਰਮਾ ਨੂੰ ਕੇਤੂ ਗ੍ਰਹਿਣ ਲਾਉਂਦਾ ਆ। ਅਗਰ ਅਸੀਂ ਇਹ ਦੋ ਗ੍ਰਹਿ 9 ਗ੍ਰਹਿਾਂ ਦੇ ਵਿੱਚੋਂ ਕੱਢ ਦਈਏ ਤੇ 7 ਗ੍ਰਹਿ ਬਚਦੇ ਆ। ਰਾਸ਼ੀਆਂ 12 ਦੀਆਂ 12 ਹੀ ਆ। ਉਹ ਕਿਹੜੀਆਂ ਰਾਸ਼ੀਆਂ ਆ? ਨੰਬਰ 1 ਮੇਖ, ਨੰਬਰ 2 ਬ੍ਰਿਖ, ਨੰਬਰ 3 ਮਿਥੁਨ, ਕਰਕ, ਸਿੰਘ, ਕੰਨਿਆ, ਤੁਲਾ, ਬ੍ਰਿਸ਼ਚਕ, ਧਨ, ਮਕਰ, ਕੁੰਭ, ਮੀਨ। 7 ਗ੍ਰਹਿ ਰਹਿ ਗਏ, 2 ਰਾਹੂ ਤੇ ਕੇਤੂ ਕੱਢ ਕੇ, ਤੇ ਰਾਸ਼ੀਆਂ 12 ਦੀਆਂ 12 ਹੀ ਆ। ਬਾਰੋਂ ਸਾਤ 84 ਲੱਖ ਜੂਨ ਬਾਅਦ ਸਾਨੂੰ ਮਨੁੱਖੀ ਜਾਮਾ ਮਿਲਿਆ ਆ। ਸਾਨੂੰ ਇਹ ਹੰਡਾਉਣਾ ਨਹੀਂ ਆਉਂਦਾ, ਕਿਉਂਕਿ ਸਾਰਾ ਨਿੱਧੀ ਤੇ ਸਿੱਧੀ ਦੇ ਗਿਆਨ ਦੇ ਵਿੱਚ ਅਸੀਂ ਰਾਹੂ ਤੇ ਕੇਤੂ ਦੇ ਚੱਕਰਾਂ ਦੇ ਵਿੱਚ ਫਸ ਕੇ ਆਪਣੀ ਲਾਈਫ ਜਿਹੜੀ ਆ ਉਹ ਖਰਾਬ ਕਰੀ ਜਾਂਦੇ ਆ। ਇਸ ਕਰਕੇ ਇਹ ਤੁਹਾਨੂੰ ਨਿੱਧੀ ਤੇ ਸਿੱਧੀ ਦੇ ਗਿਆਨ ਬਾਰੇ ਔਰ 108 ਮਣਕੇ ਦੀ ਠੋਤਰੀ ਦੇ ਮਾਲਾ ਦਾ ਗਿਆਨ ਬਾਰੇ ਅੱਜ ਦੱਸਿਆ ਗਿਆ।